ਤੇ ਜਿਹੜੀ ਇਹ ਪਰਸੋਂ ਘਟਨਾ ਹੋਈ ਹੈ ਪੁਲਿਸ ਦੇ ਦਰਮਿਆਨ, ਕਿਸ ਵਜ੍ਹਾ ਨੂੰ ਲੈ ਕੇ ਹੋਈ ਹੈ, ਕੀ ਗੱਲ ਹੋਈ ਸੀ?
ਇਹ ਜੀ ਸਤਾਰਾਂ ਤਰੀਕ ਸ਼ਾਮ ਨੂੰ ਅਹ, ਮੇਰੇ ਕੋਲ ਸੂਚਨਾ ਆਈ ਸੀ ਕਿ ਰਾਮਗੜ੍ਹ ਸੰਧਵਾਂ ਦਾ ਜਿਹੜਾ ਰਸਤਾ ਹੈ, ਉਹਦੇ ਤੇ ਨਾਲੇ ਦੇ ਪੁਲ ਤੇ ਤਕਰੀਬਨ ਵੀਹ ਨੌਜਵਾਨ, ਜਿਹੜੇ ਕਿ ਗੁਰਵਿੰਦਰ ਸਿੰਘ ਏਲੀਅਸ ਲੁੱਦਰ ਸਨ of Tahal Singh, ਪਿੰਡ ਰਾਮਗੜ੍ਹ ਸੰਧੂਆਂ ਨੇ ਇਕੱਠੇ ਕੀਤੇ ਹੋਏ ਸੀ, ਉੱਥੇ ਬੈਠੇ ਨੇ, ਸ਼ਰਾਬ ਪੀ ਰਹੇ ਨੇ, ਨਸ਼ਾ ਕਰ ਰਹੇ ਨੇ, ਇਹਨਾਂ ਕੋਲੇ ਮਾਰੂ ਹਥਿਆਰ ਨੇ, ਵੀ ਇਹ ਕਿਸੇ ਨਾ ਕਿਸੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਗੇ ਜਾਂ ਕੋਈ ਸਮਾਜ ਦੇ ਵਿੱਚ ਕੋਈ ਅਸ਼ਾਂਤੀ ਵਾਲਾ ਕੰਮ ਕਰਨਗੇ। ਫੋਰਸ ਉਸ ਦਿਨ ਬਾਹਰ ਡਿਊਟੀ ਗਈ ਹੋਈ ਸੀ, ਇਸ ਕਰਕੇ ਮੈਂ ਆਪਣਾ ਜਿਹੜਾ ਸਟਾਫ ਸੀ, ਰੀਡਰ ਸਟਾਫ, ਗਨਮੈਨ ਤੇ ਇਹ ਸੇਵਾਦਾਰ, ਇਹ ਸਾਰੇ ਇਕੱਠੇ ਕਰਕੇ ਭੇਜੇ ਤਾਂ ਮੌਕੇ ਤੇ ਜਾਓ ਵੀ ਜਾ ਕੇ ਦੇਖੋ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਤੁਹਾਨੂੰ ਪਹਿਲਾਂ ਹੀ ਪ੍ਰੀਵੈਂਟ ਕਰ ਲਈਏ। ਜਦੋਂ ਹੀ ਇਹ ਪੁਲਿਸ ਵਾਲੀ ਪਾਰਟੀ ਹੈਗੀ ਸੀ ਜਿਹੜੀ ਇਹ ਮੌਕੇ ਤੇ ਪਹੁੰਚੀ, ਜਾ ਕੇ ਇਹਨਾਂ ਨੇ ਗੱਡੀ ਰੋਕੀ ਤਾਂ ਅਹ, ਜਿਹੜਾ ਗੁਰਵਿੰਦਰ ਸਿੰਘ ਹੈਗਾ ਉਹ ਇਹਨਾਂ ਨਾਲ ਪੱਖ ਭਖਾਈ ਕਰਨ ਲੱਗ ਗਿਆ। ਉਹਨੂੰ ਰੋਕਣ ਤੇ ਨਾ ਰੁਕਿਆ। ਉਹਨੂੰ ਦੇਖ ਕੇ ਜਿਹੜੇ ਦੂਜੇ ਸਾਰੇ ਨੌਜਵਾਨ ਸੀਗੇ, ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਦੋ ਚਾਰ ਹੀ ਹੈਗੇ ਪੁਲਿਸ ਵਾਲੇ, ਉਹ ਸਾਰੇ ਆਪਣੇ ਹਥਿਆਰ ਲੈ ਕੇ ਇਹਨਾਂ ਦੇ ਗਲ ਪੈ ਗਏ। ਆਊਟ ਨੰਬਰ ਹੋ ਗਈ ਪੁਲਿਸ ਪਾਰਟੀ ਤੇ ਇਹਨਾਂ ਦੇ ਰੋਕਣ ਤੇ ਨਹੀਂ ਰੁਕੇ ਹੈਗੇ। ਇਹਨਾਂ ਨੇ ਆਪਣੀ ਜਾਨ ਬਚਾਉਣ ਦੇ ਵਾਸਤੇ ਪਹਿਲਾਂ ਹਵਾਈ ਫਾਇਰ ਕੀਤੇ, ਫਿਰ ਇਨ ਦਾ ਮੀਨ ਉਹਨਾਂ ਨੇ ਇੱਕ ਸਾਡਾ ਡਰਾਈਵਰ ਹੈਗਾ ਅਹ, ਵਿੱਕੀ ਖਾਨ, ਉਹਨੂੰ ਨੀਚੇ ਗੇਰ ਲਿਆ। ਉਹਨੂੰ ਬਚਾਉਣ ਦੇ ਵਾਸਤੇ ਫਿਰ ਦੁਬਾਰਾ ਹਵਾਈ ਫਾਇਰ ਕੀਤੇ। ਜਦੋਂ ਨਾ ਹੀ ਹਟੇ ਤਾਂ ਫਿਰ ਦੁਬਾਰਾ ਧਰਤੀ ਵੱਲ ਫਾਇਰ ਕੀਤੇ, ਜੋ ਇੱਕ ਫਾਇਰ ਸੀਗਾ ਕਿ ਜਸਪ੍ਰੀਤ ਸਿੰਘ ਨਾਂ ਦੇ ਲੜਕੇ ਦੇ ਪੈਰ ਦੇ ਵਿੱਚ ਲੱਗਾ। ਤਾਂ ਫਿਰ ਉਸ ਤਰੀਕੇ ਦਾ ਦੇਖ ਕੇ ਕਿ ਹੁਣ ਅਹ, ਸਾਨੂੰ ਜਾਨ ਦਾ ਖਤਰਾ, ਤਾਂ ਜਿਹੜੇ ਸਾਰੇ ਨੇ ਆਪੋ ਆਪਣੇ ਹਥਿਆਰਾਂ ਸਮੇਤ ਮੌਕੇ ਤੋਂ ਭੱਜ ਗਏ। ਦੋ ਮੁੰਡਿਆਂ ਨੂੰ ਅਸੀਂ ਮੌਕੇ ਤੇ ਕਾਬੂ ਕਰ ਲਿਆ। ਇਸ ਤੋਂ ਇਲਾਵਾ ਸਾਨੂੰ ਉੱਥੋਂ ਗਰਾਰੀਆਂ ਲੋਹੇ ਦੀਆਂ ਰੌਡਸ ਤੇ ਫਿੱਟ ਕੀਤੀਆਂ ਹੋਈਆਂ ਤੇ ਅਹ, ਗੰਡਾਸੇ, ਵੱਡੇ ਸਫਾ ਜੰਗ, ਵੱਡੀਆਂ ਰੌਡਸ ਤੇ ਪੰਜ ਮੋਟਰਸਾਈਕਲ ਤੇ ਉੱਥੋਂ ਜਿਹੜੀਆਂ ਖਾਲੀ ਬੋਤਲਾਂ ਸ਼ਰਾਬ ਦੀਆਂ, ਅਹ, ਬੀਅਰ ਦੀਆਂ, ਇਸ ਤਰੀਕੇ ਦਾ ਜਿਹੜਾ ਉੱਥੋਂ ਸਮਾਨ ਬਰਾਮਦ ਹੋਇਆ। ਤੇ ਇਹਨਾਂ ਦੇ ਖਿਲਾਫ ਫਿਰ ਅਸੀਂ ਐਫ ਆਈ ਆਰ ਦਰਜ ਕੀਤੀ ਹੈ, ਐਫ ਆਈ ਆਰ ਨੰਬਰ ਦੋ ਸੌ ਇਕਵੰਜਾ, ਤੇ ਅਗਲੀ ਕਾਰਵਾਈ ਹੈ ਜਿਹੜੀ ਉਹ ਜਾਰੀ।
ਸਰ, ਲੱਗਦਾ ਕਿ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ ਇਹਨਾਂ ਬੰਦੇ ਦੇ?
ਜਿਹੜਾ ਇਹ ਗੁਰਪ੍ਰੀਤ ਸਿੰਘ ਅਹ, ਗੁਰਵਿੰਦਰ ਸਿੰਘ ਲੁੱਦਰ ਹੈ ਜੀ, ਇਹਦੇ ਤੇ ਰੀਸੈਂਟਲੀ ਹੀ ਕੁਝ ਦਿਨ ਪਹਿਲਾਂ ਹਜੇ ਇੱਕ ਤਿੰਨ ਕੇਸ ਦਰਜ ਹੋਇਆ ਜੀ। ਉਹਦੇ 'ਚ ਹੁਣੇ ਇਹ ਜ਼ਮਾਨਤ ਤੇ ਆਇਆ ਸੀਗਾ ਤੇ ਆਉਂਦੇ ਸਾਰ ਹੀ ਇਹਨੇ ਫਿਰ ਗੁੰਡਾਗਰਦੀ ਸ਼ੁਰੂ ਕਰਤੀ ਜੀ। ਬਟ ਇਸ ਤਰੀਕੇ ਦੀ ਗੁੰਡਾਗਰਦੀ ਨੂੰ ਨਹੀਂ ਬਰਦਾਸ਼ਤ ਕੀਤਾ ਜਾਊਗਾ ਐਟ ਐਨੀ ਕਾਸਟ। ਸਮਾਜ ਦਾ ਜਿਹੜਾ ਇੱਕ ਆਮ ਜਨਮਾਨਸ ਹੈ, ਭਲਾ ਮਾਨਸ ਬੰਦਾ ਹੈ, ਉਹਦੇ ਮਨ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਤੇ ਉਹਨੂੰ ਸੇਫ ਫੀਲ ਕਰਾਉਣਾ ਉਹ ਸਾਡਾ ਫਰਜ਼ ਹੈ ਤੇ ਅਸੀਂ ਆਪਣੇ ਫਰਜ਼ ਨੂੰ ਹੈ ਜਿਹੜਾ ਬਾਖੂਬੀ ਨਿਭਾਵਾਂਗੇ।
ਸਰ, ਮੇਰੇ ਵਿਖੇ ਸ਼ਰਾਰਤੀ ਅਨਸਰਾਂ ਦੇ ਇਲਾਕੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਸੇਜ ਮਿਲ ਗਿਆ ਹੋਊਗਾ ਜੀ ਸ਼ਰਾਰਤੀ ਅਨਸਰਾਂ ਨੂੰ।
ਨਹੀਂ ਸਰ, ਇਹ ਤਫਤੀਸ਼ ਦੌਰਾਨ ਕੁਛ ਮੰਨੇ ਵੀ ਹੈ ਵੀ ਅਸੀਂ ਇਸ ਗੱਲ ਵਜ੍ਹਾ ਕਰਕੇ ਬੈਠੇ ਸੀ?
ਨਹੀਂ, ਹਜੇ ਜਿਹੜਾ ਮੇਨ ਕਲਪਰੇਟ ਹੈ ਜੀ, ਉਹ ਹੈ ਗੁਰਵਿੰਦਰ ਸਿੰਘ ਏਲੀਅਸ ਲੁੱਦਰ। ਉਹਨੇ ਫੋਨ ਕਰਕੇ ਦੂਜੇ ਨੂੰ ਬੁਲਾਇਆ, ਦੂਜੇ ਨੇ ਤੀਜੇ ਨੂੰ ਬੁਲਾਇਆ, ਤੀਜੇ ਨੇ ਚੌਥੇ ਨੂੰ ਬੁਲਾਇਆ। They were just planning. ਜਿਹੜਾ ਮੇਨ ਪਲਾਨਕਾਰ ਹੈ, ਉਹ ਗੁਰਵਿੰਦਰ ਲੁੱਦਰ ਹੈ। ਉਹਦੇ ਤੋਂ ਸਾਰੀਆਂ ਗੱਲਾਂ ਕਲੀਅਰ ਹੋਣਗੀਆਂ।
ਅਜੇ ਤੱਕ ਗੁਰਵਿੰਦਰ ਪੁਲਿਸ ਦੇ ਹੱਥ 'ਚ ਨਹੀਂ ਹੈ?
ਨਹੀਂ, ਹਜੇ ਤੱਕ ਹੱਥ 'ਚ ਨਹੀਂ ਆਇਆ ਜੀ।
ਤੇ ਦੋ ਬੰਦੇ ਜਿਹੜੇ ਕਿਹੜੇ ਕਿਹੜੇ ਹੱਥ 'ਚ ਆਏ?
ਇਹਦੇ ਵਿੱਚ ਇੱਕ ਲੜਕਾ ਹੈ ਜੀ ਜਸਪ੍ਰੀਤ ਸਿੰਘ ਤੇ ਇੱਕ ਲੜਕਾ ਹੈ ਅਰਸ਼ਦੀਪ ਸਿੰਘ। ਇਹ ਦੋ ਹੱਥ 'ਚ ਆਏ ਜੀ।